ਜੀ।
ਜਿਵੇਂ ਆਪਾਂ ਗੱਲ ਕਰੀਏ ਟੋਕਿਆਂ ਦੀ, ਆਪਣੀ ਟੋਕੇ ਦੀ ਜਿਹੜੀ ਮਤਲਬ ਕੁਆਲਿਟੀ ਹੈ ਉਹ ਵੀ ਬਹੁਤ ਵਧੀਆ ਹਾਈ ਫਾਈ ਕੁਆਲਿਟੀ ਦੇ ਵਿੱਚੋਂ ਤਿਆਰ ਕਰਵਾਏ ਹੋਏ ਨੇ ਟੋਕੇ।
ਹਾਂਜੀ। ਹੂੰ।
ਤੇ ਬਾਕੀ ਜਿਵੇਂ ਆਪਾਂ ਗੱਲ ਕਰੀਏ ਵੀ ਟੋਕਾ ਲਵੇ ਲਾਉਣ ਦੀ, ਦੇਖੋ ਇੱਕ ਵਾਰ ਮਸ਼ੀਨ ਦੇ ਜਿਵੇਂ ਅਸੀਂ ਟੋਕੇ ਲਾ ਕੇ ਤੋਰਦੇ ਹਾਂ, ਤਕਰੀਬਨ ਤਕਰੀਬਨ ਸੌ ਕਿੱਲਾ ਮੱਕੀ ਦਾ ਕਰਕੇ ਉਸ ਤੋਂ ਬਾਅਦ ਮਤਲਬ ਟੋਕੇ ਆਪਣੇ ਦੁਬਾਰਾ ਬਾਹਰ ਨਿਕਲ ਜਾਂਦੇ ਨੇ।
ਹੂੰ। ਹੂੰ।
ਜਿਉਂ-ਜਿਉਂ ਆਪਣਾ ਟੋਕਾ ਘਸੀ ਜਾਂਦਾ, ਆਪਣੀ ਮਤਲਬ ਵਿਚਾਲੋਂ ਵੱਖ ਕਰਕੇ ਮਸ਼ੀਨ ਦੇਹਲੀ ਲਵੇ ਲੱਗ ਜਾਂਦੀ ਹੈ।
ਜੀ।
ਦੇਹਲੀ ਲਵੇ ਲੱਗ ਗਈ, ਜਦੋਂ ਮਤਲਬ ਆਪਣੇ ਟੋਕੇ ਜਮਾਂ ਸਿਰੇ ਲੱਗ ਗਏ, ਉਦੋਂ ਬਾਅਦ ਕੈਪਸੂਲ ਦਿੱਤੇ ਹੋਏ ਨੇ ਆਪਣੇ ਬਲੇਟਾਂ ਦੇ ਵਿੱਚ, ਉਹ ਢਿੱਲੇ ਕਰੋ, ਬਲੇਟ ਸਾਰੇ ਦੇ ਸਾਰੇ ਪ੍ਰੋਪਰ ਬਾਹਰ ਕਰਕੇ ਉਦੋਂ ਬਾਅਦ ਸਾਣ ਪੱਥਰ ਲਵੇ ਲਾ ਕੇ, ਮਤਲਬ ਜਦੋਂ ਸਾਰੇ ਬਲੇਟਾਂ ਨਾਲ ਸਾਣ ਪੱਥਰ ਆਪਣਾ ਟੱਚ ਕਰ ਗਿਆ, ਉਸ ਤੋਂ ਬਾਅਦ ਆਪਣੇ ਦੇਹਲੀ ਸੈੱਟ ਕਰ ਦੇਣੀ ਟੋਕੇ ਨਾਲ।
ਜੀ। ਹੂੰ। ਹੂੰ।
ਇਹ ਮਤਲਬ ਬਹੁਤ ਵੱਡੀ ਆਪਾਂ ਫੈਸਿਲਿਟੀ ਦਿੱਤੀ ਹੈ। ਨਹੀਂ ਵਿੱਚ ਮਸ਼ੀਨਾਂ ਦੇ ਵਿੱਚ ਕੀ ਆ, ਮਸ਼ੀਨ ਦਾ ਕੱਲਾ ਕੱਲਾ ਬਲੇਟ ਖੋਲ੍ਹ ਕੇ ਸੈੱਟ ਕਰਨਾ ਪੈਂਦਾ, ਦੇਹਲੀ ਉਹਨਾਂ ਦੀ ਪ੍ਰੋਪਰ ਇੱਕ ਥਾਵੇਂ ਖੜੀ ਹੈ।
ਹੂੰ।
ਮਤਲਬ ਕੱਲਾ ਕੱਲਾ ਬਲੇਟ ਜ਼ਿਮੀਂਦਾਰ ਨੂੰ ਜੇ ਹੁਣ ਇੱਕ ਸੂਤ ਦੀ ਬਿੱਲ ਪੈ ਗਈ ਤਾਂ ਸਾਰੇ ਬਲੇਡ ਖੋਲ੍ਹ ਕੇ ਸੈੱਟ ਕਰਨੇ ਪੈਣਗੇ, ਉਹ ਅਣਜਾਣ ਬੰਦਾ ਕਰ ਨਹੀਂ ਸਕਦਾ।
ਹੂੰ।
ਆਪਣੀ ਮਸ਼ੀਨ ਦੇ ਵਿੱਚ ਮਤਲਬ ਇੱਕ ਵਾਰੀ ਬਲੇਡ ਤੁਸੀਂ ਹਿਲਾਉਣੇ ਨੇ, ਉਦੋਂ ਬਾਅਦ ਬਸ ਦੇਹਲੀ ਲਵੇ ਲਾਉਣੀ ਆਪਾਂ ਨੇ।
ਹੂੰ।
ਮਸ਼ੀਨ ਨੂੰ ਵੱਖ ਕਰੋ, ਤਿੰਨ ਬੈਲਟਾਂ ਲਾਉਣੀਆਂ ਪੈਂਦੀਆਂ ਨੇ, ਮਿੰਟ ਪੰਦਰਾਂ ਦਾ ਕੰਮ ਹੈ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕੋਈ ਬਹੁਤਾ ਵੱਡਾ ਕੰਮ ਨਹੀਂ। ਜੇ ਆਪਾਂ ਕੱਲਾ ਕੱਲਾ ਬਲੇਡ ਖੋਲ੍ਹ ਕੇ ਆਪਾਂ ਸੈੱਟ ਕਰੀਏ ਤਾਂ ਤਕਰੀਬਨ ਅੱਧੀ ਦਿਹਾੜੀ ਦਾ ਕੰਮ ਹੈ ਜੀ, ਅਣਜਾਣ ਬੰਦਾ ਉਹਨੂੰ ਕਰ ਨਹੀਂ ਸਕਦਾ।
ਹੂੰ। ਤੇ ਤੁਹਾਡੀ ਮੇਨ ਜਿਹੜਾ ਦੁਕਾਨ ਹੈਗੀ ਕਿੱਥੇ ਹੈਗੀ?
ਹਾਂਜੀ, ਦੁਕਾਨ ਆਪਣੀ ਆਪਣੀ ਵਰਕਸ਼ਾਪ ਹੈਗੀ ਹੈ ਜੀ ਪਿੰਡ ਨੱਤਾਂ ਦੇ ਵਿੱਚ, ਡਿਸਟ੍ਰਿਕਟ ਸੰਗਰੂਰ ਹੈ, ਤੇ ਬਹਾਦਰਪੁਰ ਤੋਂ ਐਨ ਐਚ ਸੈਵਨ ਤੋਂ ਤਿੰਨ ਕਿਲੋਮੀਟਰ ਆਪਣਾ ਪਿੰਡ ਪੈ ਜਾਂਦਾ ਸਿਪ ਦੇ ਵੱਲ।
ਨੱਤਾਂ ਦੇ ਵਿੱਚ ਜੀ। ਤੇ ਕੰਟੈਕਟ ਨੰਬਰ ਜੀ?
ਹਾਂਜੀ, ਕੰਟੈਕਟ ਨੰਬਰ ਹੈਗਾ ਆਪਣਾ ਪਚਾਨਵੇਂ ਨੌ ਸੌ ਤੇਈ ਉਨੱਤੀ ਜ਼ੀਰੋ ਬਿਆਲੀ।
ਹੂੰ। ਕਿੰਨੇ ਕੁ ਟਾਈਮ ਦੇ ਵਿੱਚ ਮਸ਼ੀਨ ਆ ਜਿਹੜੀ ਮਿਲ ਜਾਂਦੀ ਹੈ ਤਿਆਰ ਹੋ ਕੇ?
ਮਸ਼ੀਨ ਤਕਰੀਬਨ ਜਦੋਂ ਤਾਂ ਐਡਵਾਂਸ ਬੁਕਿੰਗਾਂ ਹੁੰਦੀਆਂ ਨੇ ਜੀ, ਉਦੋਂ ਤਕਰੀਬਨ ਲੰਮਾ ਸਮਾਂ ਦੇਣਾ ਪੈਂਦਾ।
ਹੂੰ।
ਜੇ ਸਾਈਆਂ ਮਤਲਬ ਪਹਿਲਾਂ ਹੋ ਜਾਂਦੀਆਂ, ਜਿਵੇਂ ਜਨਵਰੀ ਦੇ ਵਿੱਚ ਸ਼ੁਰੂ ਹੋ ਜਾਂਦੀਆਂ ਸਾਈਆਂ, ਜੇ ਉਦੋਂ ਕੋਈ ਕਰਦਾ ਫਿਰ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਹਾਂ, ਫਿਰ ਉਦੋਂ ਕੋਈ ਦਿੱਕਤ ਨਹੀਂ। ਜੇ ਮੌਕੇ 'ਤੇ ਜਾ ਕੇ ਆਪਾਂ ਕਹੀਏ ਫਿਰ ਉਦੋਂ ਮੁਸ਼ਕਲ ਹੋ ਜਾਂਦਾ, ਤੁਹਾਨੂੰ ਵੀ ਪਤਾ।
ਹੂੰ। ਠੀਕ ਹੈ ਜੀ।
ਹਾਂ।
ਤੇ ਬਾਕੀ ਸਤਨਾਮ, ਹੋਰ ਕੋਈ ਗੱਲਬਾਤ ਕੀ ਕਹਿਣਾ ਚਾਹੁੰਦਾਗਾ?
ਓਕੇ ਬਾਈ ਯਾਰ, ਬਾਕੀ ਹੋਰ ਗੱਲ ਆ, ਜਿਵੇਂ ਕੋਈ ਮੰਨ ਕੇ ਕੋਈ ਅੱਤੜ ਪੈਂਦੀ ਹੈ ਜਾਂ ਕੋਈ, ਆਪਾਂ ਨੂੰ ਤਾਂ ਪਈ ਨਹੀਂ, ਜੇ ਬਾਈ ਨਾਲ ਖੜੇ ਨੇ, ਇਹੋ ਜਿਹੀ ਗੱਲ ਨਹੀਂ ਯਾਰ, ਭਾਵੇਂ ਰਾਤ ਨੂੰ ਜਦੋਂ ਮਰਜ਼ੀ ਫੋਨ ਕਰ ਦੋ, ਐ ਨਹੀਂ ਹੈਗਾ ਯਾਰ ਮੱਥੇ ਵੱਟ ਨਹੀਂ ਪਾਉਂਦੇ ਹੈਗੇ ਵੀ ਬੰਦਾ ਚੀਜ਼ ਦੇ ਕੇ ਮੁੜ ਕੇ ਮਗਰ ਹਨਾ ਅਗਲਾ ਮੁੜ ਕੇ ਫੋਨ ਵੀ ਨਹੀਂ ਚੱਕਦਾ ਬਾਈ।
ਹੂੰ। ਹੂੰ। ਠੀਕ ਹੈ। ਕਹਿੰਦਾ ਵਾ ਚੀਜ਼ ਤਾਂ ਵਧੀਆ ਹੈਗੀ ਹੈਗੀ ਆ, ਬਾਈਆਂ ਦਾ ਸੁਭਾਅ ਵੀ ਵਧੀਆ।
ਹਾਂ, ਬੰਦੇ ਵੀ ਵਾਲੇ ਵਧੀਆ, ਬੰਦੇ ਵੀ ਸੁਭਾਅ ਵੀ ਵਧੀਆ ਬਾਈ ਯਾਰ।
ਠੀਕ ਹੈ।
ਹਾਂ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹੀ ਆ।
ਤੇ ਬਾਈ ਸਤਨਾਮ ਦਾ ਵੀ ਨੰਬਰ ਦੇ ਦਾਂਗੇ, ਡਬਲ ਕੰਮ ਹੋ ਜਾਊਗਾ ਨਾਲੇ ਤਾਂ ਜੇ ਕਿਸੇ ਨੇ ਚਾਰ ਪਵਾਉਣਾ ਤਾਂ ਵੀ ਕੰਟੈਕਟ ਕਰ ਲਿਓ।
ਹਾਂ ਵੀਰੇ।
ਜਦੋਂ ਤੁਸੀਂ ਮਸ਼ੀਨ ਖਰੀਦਣੀ ਹੈਗੀ ਤਾਂ ਵੀ ਬਾਈ ਕੋਲੇ ਮਸ਼ੀਨ ਚੱਲਦੀ ਦੇਖ ਜਿਓ ਪਹਿਲਾਂ, ਤੇ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਜਿਹੜੇ ਭਰਾਵਾਂ ਕੋਲੇ ਚੱਲਦੀ ਹੈ, ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।